ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਤੁਹਾਨੂੰ ਆਪਾਂ ਸ਼ਬਦ ਦੁਬਾਰਾ ਦੱਸਣ ਲੱਗੇ ਹਾਂ, ਕਈਆਂ ਦੇ ਕਮੈਂਟ ਆਏ ਸੀ ਵੀ ਤੁਸੀਂ ਸ਼ਬਦ ਗਲਤ ਬੋਲ ਗਏ। ਹੋ ਸਕਦਾ ਵੀ ਅੱਜ ਕੱਲ੍ਹ ਪੱਖੇ ਦੀ ਹਵਾ ਨਾਲ ਮਾੜਾ ਮੋਟਾ ਸ਼ਬਦ ਜਿਹੜਾ ਟੁੱਟ ਜਾਂਦਾ। ਆਪਾਂ ਉਸ ਗੱਲ ਦੇ ਖਿਮਾ ਦੇ ਜਾਚਕ ਹਾਂ, ਮਾਫੀ ਮੰਗਦੇ ਹਾਂ ਸਾਰੀ ਸਾਧ ਸੰਗਤ ਕੋਲੋਂ, ਤੇ ਦੁਬਾਰਾ ਆਪਾਂ ਉਹੀ ਸ਼ਬਦ ਉਚਾਰਨ ਕਰਦੇ ਹਾਂ। ਤੁਸੀਂ ਵੀ ਇਸ ਸ਼ਬਦ ਨੂੰ ਇੱਕ ਘੰਟਾ ਜਾਪ ਕਰਨ ਦੇ ਨਾਲ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਬੇਰੁਜ਼ਗਾਰੀ ਜਿਹੜੀ ਉਹ ਹਟਦੀ ਆ, ਨੌਕਰੀਆਂ ਮਿਲਦੀਆਂ ਨੇ, ਕਾਰੋਬਾਰ ਵਿੱਚ ਵਾਧਾ ਹੁੰਦਾ ਹੈ। ਧਿਆਨ ਨਾਲ ਸੁਣਿਓ। ਚਾਚਰੀ ਛੰਦ ਪ੍ਰਸਾਦ, ਤੂੰ ਪ੍ਰਸਾਦੀ, ਗੋਬਿੰਦੇ ਮੁਕੰਦੇ, ਉਧਾਰੇ ਉਪਾਰੇ, ਹਰਿਓ ਕਰਿਓ, ਨਿਰਨਾਮੇ ਅਕਾਮੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।